ਗਿਆ ਵਾ ਤੇਰਾ ਜੀ। ਫੌਜੀ ਚੱਲ ਓਏ। ਜੀ ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਸੁਬਾਹ ਸੁਬਾਹ ਚੱਲੇ ਸੀ ਕੋਟਕਪੂਰੇ। ਸਵਾਗਤ ਆ ਤੁਹਾਡਾ ਅੱਜ ਦੇ ਵਲੌਗ 'ਚ। ਫੌਜੀ ਕਰੀ ਦਾ ਮੋਟਰਸਾਈਕਲ ਗਰਮ ਤੇ ਜਸਪਾਲ ਵੀਰ ਹੋ ਜਾਂਦਾ ਤੇ ਉਹ ਸਾਡੀ ਮਾਤਾ ਤੇ ਉਹ ਖੜੀ ਆਹ ਵੇ ਕਰ ਜਾ ਬੈਕ ਉਹ ਵਿਚਾਰ। ਫੌਜੀ ਸਵਾਰ ਕੇ ਗਰਮ ਕਰ ਲਾ ਮਾੜਾ ਜਿਹਾ। ਉਹ ਉੱਪਰ ਜਹਾਜ਼ ਜਾਂਦਾ। ਸੁਬਾਹ ਸੁਬਾਹ ਦੀ ਲੋਕੇਸ਼ਨ। ਓਰੇ ਜਸਪਾਲ ਵੀਰ ਗਰਮ ਹੋਣ ਤੇ ਵੀ ਟਾਈਮ ਲੱਗ ਜਾਂਦਾ ਹੈ। ਠੰਡਾ ਤੇ ਪੂਰਾ ਵੀ ਲੈ ਕੇ ਚੱਲੇ ਆ। ਉਹ ਸਾਡੀ ਮਾਤਾ ਵੀ ਹੈ, ਉਹ ਸਾਡੀ ਮਾਤਾ ਲੈ ਆਈ ਆ ਜਹਾਜ਼ ਲੈ ਕੇ।
ਇਹ ਗੱਲ ਹੋਈ ਵੀ
ਸੁਬਾਹ ਸੁਬਾਹ ਦਾ
ਜਾ ਭਰਾਵਾ, ਹੁਣ ਤਾਂ ਫੁੱਲ ਲੱਗਿਆ ਯਾਰ।
ਨਹੀਂ ਕਿਹਾ ਤੂੰ।
ਜਾ ਜਾ ਕਿਆ ਭਰਾਵਾ, ਦੋ ਵਜੇ ਦਾ ਘਰੇ ਜਾ ਕੇ
ਵਾਹ ਲੈ ਫੌਜੀ ਮੋਟਰਸਾਈਕਲ ਚਲਾਉਂਦਾ ਹੈਗਾ ਤੇ ਗਾਂ ਰੇੜੀ ਵੀ ਜਾਂਦੀ ਆ।
ਲਾਈ ਦੀ ਬਾਈ। ਬੜੀ ਦੂਰੋਂ ਮੁੜਿਆ ਮੈਂ।
ਉਹ ਐਵੇਂ ਇੰਨਾ ਯਾਰ।
ਜੱਫੇ ਜੀ ਫਿਰ ਮੁੜਦਾ ਨਾ।
ਤੇ ਉੱਥੇ ਫੌਜੀ ਵੀ ਮੋਟਰਸਾਈਕਲ ਵੀ ਬਹੁਤ ਵਲਦਾ।
ਹਾਂ, ਸਾਈਕਲ ਵੀ ਅੱਜ ਦਾ ਚਾਚੇ ਦਾ ਭੰਡਾਰਾ ਤੇ ਤੂੰ ਤਾਂ ਤਾਂ ਮਿਲੇਗੀ ਫੇਰ ਫੇਰ।
ਹਾਂ ਹਾਂ ਆ ਸੁਸਾਇਟੀ ਆ ਜੀ। ਕੀ ਹਾਲ ਬਈ?
ਹੌਲੀ ਕਰ ਲਾ, ਹੌਲੀ ਹੌਲੀ ਮੋੜ। ਉਹ ਜੱਸੀ ਨੂੰ ਆਖਿਆ ਮੈਂ ਉਹ ਲਿਆ ਕੇ ਦੇ ਸਾਨੂੰ ਸਟੈਂਡ।
ਅੱਛਾ।
ਹੈਂ, ਦੱਸ ਦੀ ਵੀ ਕਿੰਨੇ ਦਾ ਆਉਂਦਾ ਤੇ ਜਾਂ ਮੈਂ ਕਿਹਾ ਤੁਹਾਡੇ ਕਈਆਂ ਦੇ ਪਏ ਹੁੰਦੇ ਸਟੈਂਡ ਵਾਧੂ ਹਨਾ।
ਹਾਂ
ਤੇ ਉਹ ਕਹਿੰਦਾ ਵੀ ਦੂਜਾ ਮੈਂ ਦੱਸ ਦੂੰਗਾ ਚਾਚਾ, ਮੈਂ ਕਿਹਾ ਅਸੀਂ ਲੈ ਲਾਂਗੇ। ਉਹ ਸਟੈਂਡ ਲੈ ਲੈਣਾ ਮੋਹਰਾ, ਉਹ ਤੇ ਬਣਾਇਆ ਕਰਾਂਗੇ ਮੈਂ।
ਹਾਂ।
ਉਹ ਤੇ
ਇਹ ਜਿੱਥੇ ਤੁਸੀਂ ਤੇਜ਼ ਵਾਲੀ ਦਵਲਦੇ ਆ, ਫੌਜੀ ਮੋਟਰਸਾਈਕਲ ਹੀ ਪਤਾ ਨਹੀਂ ਤੇਜ਼ ਦਵਲਦਾ, ਹਾਂ ਤੇਜ਼ ਹੀ ਦਵੱਲੀ ਜਾਂਦਾ ਫੌਜੀ।
ਹੁਣ ਦੇਖੀ ਉਹਦਾ ਲੈ।
ਉਹ ਤਾਂ ਪੈਟਰੋਲ ਪਾ ਲਈ ਪਹਿਲਾਂ।
ਮੋੜ ਤੇ ਮੋੜ ਤੇ।
ਆਉਂਦੇ ਹੀ ਪਵਾ ਲਾਂਗੇ।
ਉਹ ਨਹੀਂ ਨਹੀਂ, ਹੁਣੀ ਵੀ ਚੱਲ, ਤੂੰ ਲੈ ਕੇ ਚੱਲ ਯਾਰ।
ਤੇ ਜਿੱਦਾਂ ਤੁਸੀਂ ਇਸੇ ਕਰਕੇ ਫੇਲ ਆਏ, ਤੁਸੀਂ ਪੈਟਰੋਲ ਨਹੀਂ ਪਾਉਣ
ਚਾਚਾ ਯਾਰ, ਇੱਥੇ ਰਿਲਾਇੰਸ ਵਾਲਿਆਂ ਤੋਂ ਦੂਜਿਆਂ ਦਾ ਪਵਾ ਲਾਂਗੇ, ਇਹਨਾਂ ਦਾ ਚੰਗਾ।
ਨਹੀਂ ਤੇਲ ਅਤਰਾ ਯਾਰ ਇੱਧਰ ਨੂੰ।
ਇਹ ਸਭ ਤੋਂ।
ਚੰਗਾ ਚਾਚਾ, ਠੀਕ ਆ।
ਚੰਗਾ ਆਹੋ, ਇੱਧਰ ਇੱਧਰ ਕਰ ਲੈ। ਉੱਤੋਂ ਦੀ ਵਲ ਕੇ ਲੈ ਕੇ ਆਉਣਾ ਸੀ ਫੌਜੀ
ਠੀਕ ਹੈ।
ਹੈ।
ਸੱਤ
ਲੈ ਵੀ ਸੂਰਜ ਵੀ ਚੜ ਗਿਆ।
ਆ ਕਿਹੜੀ ਬਲੈਕ ਸਕਾਰਪੀਓ
ਬਲੈਕ ਸਕਾਰਪੀਓ
ਮੈਂ ਪੇ ਮਿੱਤਰ ਆ।
ਅੱਲਾ,
ਆਉਣਾ ਹੀ ਪੈਣਾ।
ਔਖਾ ਹੀ ਆ ਕੰਮ ਕਹਿ ਜੜੀਆਂ ਬੂਟੀਆਂ।
ਗੱਟਾ ਜਾ ਰਿਹਾ ਤੇਰਾ ਗੱਟਾ, ਗੱਟਾ ਸੰਭਾਲ।
ਆਪਣਾ ਗੱਟਾ ਕਦੇ ਨਹੀਂ ਆਂਦਾ ਫੌਜੀ ਸਾਹਿਬ। ਲੋ।
ਇੱਕ ਤੋਂ ਮਿਊਜ਼ਿਕ ਨਹੀਂ ਲਾਉਂਦਾ ਮਗਰ।